ਆਪਣੇ ਟੀਚਰਾਂ ਦਾ ਸਤਿਕਾਰ ਕਰਨਾ ਆਪਣੇ ਕੋਚਸ ਦਾ ਆਪਣੇ ਮੈਂਟਰ ਦਾ ਇਹਨਾਂ ਤੋਂ ਵੱਡੇ ਕਦੇ ਨਹੀਂ ਹੋ ਸਕਦੇ ਆਪਣੇ ਮਾਪਿਓ ਦਾ ਸਤਿਕਾਰ ਕਰਨਾ ਉਹ ਪਰਦੇ ਦੇ ਪਿੱਛੇ ਹੁੰਦੇ ਨੇ ਜਿਹੜਾ ਦਰਖਤ ਹੈ ਜਦੋਂ ਉਹ ਫਲ ਜਾਂ ਛਾਂ ਦੇਣ ਲੱਗ ਜਾਂਦਾ ਹੈ ਤਾਂ ਸਭ ਤੋਂ ਵੱਧ ਖੁਸ਼ੀ ਫਲ ਖਾਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਨਹੀਂ ਹੁੰਦੀ ਉਸ ਦਰਖਤ ਨੂੰ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੇਰੇ ਹੱਥੀ ਲੱਗਿਆ ਹੈ ਤੁਸੀਂ ਪੰਜਾਬ ਦੇ ਮਾਲੇ ਹੋ ਹਜ਼ਾਰਾਂ ਬੂਟੇ ਤੁਸੀਂ ਲਾਉਣੇ ਆ ਜੀ ਜਿਨ੍ਹਾਂ ਨੇ ਇਸ ਦੇਸ਼ ਨੂੰ ਛਾ ਦੇਣੀ ਹੈ ਫਲ ਦੇਣੇ ਨੇ ਫੁੱਲ ਦੇਣੇ ਨੇ ਤੁਸੀਂ ਉਹਨਾਂ ਨੂੰ ਸਿੰਜਣਾ ਇਹ ਜਿਹੜਾ ਅਧਿਆਪਕ ਦਾ ਕਿੱਤਾ ਨਹੀਂ ਹੈਗਾ ਇਹ ਇਹ ਮਿਸ਼ਨ ਹੈ ਸਵਾਜ 71 ਸਾਡੇ 94 ਅਧਿਆਪਕ ਜਿਹੜੇ ਨੇ ਉਹਨਾਂ ਨੂੰ ਸਰਮਾਨਤ ਕਰਾਂਗੇ ਰਾਜ ਪੱਦਰੀ ਅਵਾਰਡ ਦੇਵਾਂਗੇ ਔਰ ਤੁਹਾਡੇ ਕਰਕੇ ਹੀ ਸਾਡੇ ਬੱਚੇ ਜਿਹੜੇ ਨੇ ਉਹ ਵਿੱਦਿਆ ਦੇ ਵਿੱਚ ਮੱਲਾ ਮਾਰ ਰਹੇ ਨੇ 118 ਐਮੀਨੈਂਟ ਸਕੂਲ ਬਣਾਤੇ ਔਰ ਸਾਡੇ ਬੱਚੇ ਜੇਈ ਐਡਵਾਂਸ ਜੇਈ ਈ ਨੀਟ ਆਰਮਡ ਫੋਰਸ ਦੇ ਜਿਹੜੇ ਟੈਸਟ ਨੇ ਪਾਸ ਕਰ ਰਹੇ ਨੇ 올 बिकॉज ऑफ यू ਤਵਾਡੇ ਕਰਕੇ ਇਹ ਉਹ ਫਸਲ ਹੈ ਜਿਹੜੀ ਥੋੜੇ ਚਿਰ ਨੂੰ ਪਤਾ ਲੱਗੂਆ ਲੋਕਾਂ ਨੂੰ ਕਿ ਕੋਈ ਆਏ ਸੀ ਯਾਰ ਜਿਨ੍ਹਾਂ ਦੇ ਹੱਥ 'ਚ ਹਰੇ ਪਰੰਗ ਦੇ ਪੈਨ ਸੀ ਤੇ ਉਹਨਾਂ ਨੇ ਟੀਚਰਾਂ ਨੂੰ ਸਕੂਲਾਂ ਨੂੰ ਅਪਡੇਟ ਕੀਤਾ ਤੇ ਅੱਜ ਉਹ ਫਸਲ ਜਿਹੜੀ ਹੈ ਪੱਕ ਕੇ ਤਿਆਰ ਹੋ ਗਈ ਸੋ ਸਾਨੂੰ ਇਸ ਗੱਲ ਤੇ ਬੜਾ ਮਾਣ ਹੈ ਕਿ ਅਸੀਂ ਜਿਹੜਾ ਲੇਟੈਸਟ ਸਰਵੇ ਐਜੂਕੇਸ਼ਨ ਦਾ ਹੋਇਆ ਉਹਦੇ 'ਚ ਪੰਜਾਬ ਜਿਹੜਾ ਪਹਿਲੇ ਨੰਬਰ ਤੇ ਹੈ